ਮੋਗਾ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਇੱਥੇ ਇੱਕ ਤੋਂ ਬਾਅਦ ਇੱਕ ਜਿਹੜੀ ਗੋਲੀ ਚੱਲਣ ਦੀਆਂ ਘਟਨਾਵਾਂ ਵਾਪਰ ਗਈਆਂ, ਜਿਸ ਦੌਰਾਨ ਸ਼ਿਵ ਸੈਨਾ ਨੇਤਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਇੱਕ ਬੱਚਾ ਤੇ ਨਾਲ ਦੋ ਹੋਰ ਜ਼ਖਮੀ ਹੋ ਗਏ ਨੇ। ਮੋਗਾ ਜ਼ਿਲ੍ਹੇ ਦੀ ਬਗਿਆਣਾ ਬਸਤੀ ਅਤੇ ਸਟੇਡੀਅਮ ਰੋਡ ਤੇ ਸ਼ਿਵ ਸੈਨਾ ਆਗੂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਿਕ ਤਿੰਨ ਅਣਪਛਾਤੇ ਬਾਈਕ ਸਵਾਰਾਂ ਨੇ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਵਿੱਚ ਸ਼ਿਵ ਸੈਨਾ ਸਿੰਧੇ ਦੇ ਪ੍ਰਧਾਨ ਮੰਗਤ ਰਾਏ ਮੰਗਾ ਦੀ ਮੌਕੇ ਦੇ ਉੱਤੇ ਮੌਤ ਹੋ ਗਈ, ਜਦਕਿ ਸੈਲੂਨ ਮਾਲਕ ਅਤੇ ਇੱਕ ਬੱਚਾ ਜ਼ਖਮੀ ਹੋ ਗਿਆ। ਆਓ ਸੁਣਦੇ ਹਾਂ ਇਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ।
ਲੱਗੇ ਸੀ ਉੱਥੇ ਉਹਨਾਂ ਨੇ ਕਿਸੇ ਨੇ ਫਾਇਰਿੰਗ ਕੀਤੀ, ਪਰ ਡੈਡੀ ਭੱਜਣ ਲੱਗੇ ਸੀ, ਉਹਦੀ ਜਾਨ ਬਚਾ ਕੇ ਡੈਡੀ ਨੇ ਬੰਦ ਕੀਤੀ ਸਕੂਟਰ ਦੀ ਚਾਬੀ ਤੇ ਡੈਡੀ ਭੱਜੇ ਸਿੱਧਾ ਕੈਲ ਪੈਲਸ ਵਾਲੀ ਸੜਕ ਤੇ ਗਏ ਨਹੀਂ, ਉਹ ਸਿੱਧਾ ਸੱਜੇ ਹੱਥ ਮੁੜੇ ਆ।
ਮੰਗਤ ਰਾਮ ਮੰਗਾ ਸਾਡੇ ਨਾਲ ਜਿਹੜੇ ਮੋਗੇ ਦੇ ਸਾਨ ਸੀਗੇ।
ਇੱਕ ਬੱਚਾ ਜ਼ਖਮੀ ਵੀ ਹੋਇਆ।
ਸਰ, ਉਹ ਨਹੀਂ ਸਾਨੂੰ ਪਤਾ ਕੌਣ ਸੀ,
ਉਹ ਤੁਹਾਨੂੰ ਜਾਣਦਾ ਤਾਂ ਨਹੀਂ ਹੈ ਜੀ?
ਸਾਨੂੰ ਕੁਛ ਨਹੀਂ ਪਤਾ ਕੌਣ ਸੀ, ਨਾ ਹੀ ਅਸੀਂ ਉਹਨੂੰ ਦੇਖਿਆ ਕਦੇ ਅੱਜ ਤੱਕ। ਸਾਨੂੰ ਇਹ ਪਤਾ ਵੀ ਹਾਂ ਜ਼ਖਮੀ ਹੋਇਆ ਹੋਊਗਾ, ਇਹ ਨਹੀਂ ਸਾਨੂੰ ਪਤਾ ਕੌਣ ਸੀ ਕੌਣ ਨਹੀਂ ਸੀ।
ਸੀਗੀ ਇਹਨਾਂ ਨਾਲ ਵਰਿੰਦਰ ਵਰੁੰਦਰ ਔਰ ਜੱਗੇ ਹੋਰੀ, ਨੰਡੀ ਹੋਰੀ, ਸਾਰੇ ਰੌਲਾ ਚੱਲੀ ਜਾਂਦਾ ਸੀ ਕਾਫੀ ਟਾਈਮ ਦਾ ਯਾਰਾਂ ਦੋਸਤਾਂ ਨਾਲ। ਮੇਰੇ ਆ ਕੇ ਸਲੂਨ 'ਤੇ ਆ ਕੇ ਫੈਰ ਮਾਰ ਗਏ, ਕਹਿੰਦੇ ਕਟਿੰਗ ਕਰਾਉਣੀ ਆ। ਮੈਂ ਉੱਠਿਆ, ਨਾਲ ਹੀ ਗੋਲੀ ਚਲਾ ਤੀ ਉਹਨਾਂ ਨੇ।
ਕੌਣ ਕੌਣ ਸੀਗਾ?
ਦੋ ਬੰਦੇ ਸੀ, ਨਾਂ ਨਹੀਂ ਪਤਾ ਉਹਨਾਂ ਦੇ ਕੀ ਹੈ ਜੀ।
ਨਹੀਂ, ਰੰਜਿਸ਼ ਕਿਸ ਗੱਲ ਨੂੰ ਲੈ ਕੇ ਚੱਲਦੀ ਪਈ ਸੀਗੀ?
ਪੁਰਾਣੀ ਲੜਾਈ ਲੜੂਈ ਸੀ ਬਸ ਯਾਰਾਂ ਦੋਸਤਾਂ ਦੀ, ਨਾਲ ਦਿਆਂ ਦੀ।
ਕਿੰਨੇ ਵਜੇ ਦੀ ਘਟਨਾ ਬਾਈ?
ਹਾਂਜੀ।
ਕਿੰਨੇ ਵਜੇ ਦਾ ਟਾਈਮ ਸੀਗਾ ਜਦੋਂ ਇਹ ਗੱਲ ਹੋਈ?
ਇਹ 9:45 ਵਜੇ ਦੇ।
ਨਹੀਂ ਤੇ ਬੰਦਿਆਂ ਦੀ ਪਛਾਣ ਨਹੀਂ ਤੈਨੂੰ ਉਹਨਾਂ ਦੀ ਜਿਨ੍ਹਾਂ ਨੇ ਚਲਾਈਆਂ?
ਪਛਾਣ ਹੈ, ਨਾਂ ਨਹੀਂ ਪਤਾ ਮੈਨੂੰ।
ਤੇ ਕੋਈ ਵੀਡੀਓ ਵਗੈਰਾ ਵੀ ਆਈ ਹੈ?
ਨਹੀਂ।
ਕਿੰਨੇ ਫਾਇਰ ਕੀਤੇ ਉਹਨਾਂ ਨੇ?
ਦੋ।
ਕਿੱਥੇ ਕਿੱਥੇ ਵੱਜੇ ਤੇਰੇ?
ਪੱਟ 'ਚ, ਗੋਡੇ 'ਚ ਵੱਜੇ ਜੀ।
ਤੇ ਫਾਇਰ ਕਰਕੇ ਭੱਜ ਗਏ ਮੁੜ ਕੇ?
ਭੱਜ ਗਏ ਫਟਾਫਟ।
ਕੀ ਹੋਈ ਹੈ?
ਗੱਲ ਕੋਈ ਨਹੀਂ ਹੋਈ, ਅਸੀਂ ਤਾਂ ਰੋਟੀ ਪਾਣੀ ਖਾਂਦੇ ਸੀ, ਸਾਨੂੰ ਕੀ ਪਤਾ ਹੁਣ ਕੀ ਗੱਲ ਹੋਈ। ਤੇ ਬਾਹਰੋਂ ਤਿੰਨ ਬੰਦੇ ਆਏ ਤੇ ਅਚਾਨਕ ਹੀ ਗੋਲੀ ਮਾਰ ਗਿਆ ਸੀ, ਸੋ ਤੇ ਪਟਾਕੇ ਪਟੂਕੇ ਵੱਜੇ ਆ। ਹੁਣ ਬਾਅਦ ਚ ਦੇਖਿਆ ਮੁੰਡਾ ਆਏ ਹਾਏ ਕਰਦਾ ਪਿਆ ਸੀਗਾ, ਉਹਦੀ ਤਾਂ ਆਵਾਜ਼ ਵੀ ਨਹੀਂ ਨਿਕਲੀ।
ਮੁੰਡੇ ਦੇ ਨਾਲ ਕੋਈ ਰੰਜਿਸ਼ ਵਗੈਰਾ ਸੀ?
ਨਹੀਂ ਨਹੀਂ ਨਹੀਂ।
ਕੋਈ ਲੜਾਈ ਝਗੜਾ ਪਿਆ?
ਨਹੀਂ ਨਹੀਂ, ਸਾਨੂੰ ਤਾਂ ਇਨਸਾਫ ਚਾਹੀਦਾ।
ਕਿੰਨੇ ਜਾਣੇ ਸੀਗੇ ਜਿਨ੍ਹਾਂ ਨੇ?
ਤਿੰਨ ਜਣੇ ਸੀਗੇ।
ਕਿੰਨੇ ਫਾਇਰ ਕੀਤੇ ਗਏ ਉਹਨਾਂ ਵੱਲੋਂ?
ਦੋ ਕਿੱਤੇ ਆ।
ਕਿੱਥੇ ਵੱਜੀ ਗੋਲੀ?
ਪੱਟ ਤੇ।
ਕੀ ਮੰਗ ਕੀ ਕਰਦੇ ਨੇ?
ਮੰਗ ਕੀ, ਸਾਨੂੰ ਇਨਸਾਫ ਚਾਹੀਦਾ। 18 ਤਰੀਕ ਦਾ ਸਾਡੇ ਮੁੰਡੇ ਦਾ ਵਿਆਹ।
ਇਸੇ ਮੁੰਡੇ ਦਾ ਹੀ ਵਿਆਹ ਰੱਖਿਆ?
ਹਾਂ, ਇਸੇ ਮੁੰਡੇ ਦਾ, ਇੱਕੋ ਹੀ ਤਾਂ ਮੁੰਡਾ,
ਉੱਥੇ ਇਸ ਮਾਮਲੇ ਦੇ ਉੱਤੇ ਡੀਐਸਪੀ ਸਿਟੀ ਰਵਿੰਦਰ ਸਿੰਘ ਨੇ ਕੀ ਕਿਹਾ, ਜ਼ਰਾ ਉਹ ਵੀ ਸੁਣਦੇ ਹਾਂ।
ਇਹਦੇ ਵਿੱਚ ਕਹਿੰਦਾ ਇਹਨਾਂ ਦੀ ਕੋਈ ਪਹਿਲਾਂ ਵੀ ਲੜਾਈ ਹੋਈ ਹੈ ਕੁਝ ਗਰੁੱਪ ਦੀ। ਉਹਦੇ ਵਿੱਚ ਅੱਜ ਜਿਹੜੇ ਆ ਇੱਕ ਸਲੂਨ ਤੇ ਆ ਮੁੰਡੇ ਦੇ ਲੱਤ ਦੇ ਵਿੱਚ ਗੋਲੀ ਵੱਜੀ ਆ, ਤੇ ਇੱਕ ਜਦੋਂ ਮੰਗਾ ਇੱਥੋਂ ਉਹਦੀ ਖਬਰ ਲੈ ਕੇ ਜਾ ਰਿਹਾ ਸੀਗਾ, ਇਹ ਦੁੱਧ ਲੈਣ ਲਈ ਡੈਰੀ ਤੇ ਪਹੁੰਚਿਆ, ਉੱਥੇ ਇਹਦੇ ਇੱਕ ਫਾਇਰ ਕੀਤਾ ਜਿਹੜਾ ਲੱਗਿਆ ਨਹੀਂ ਗਾ। ਜਦੋਂ ਭੱਜਿਆ ਉਦੋਂ ਬਾਅਦ ਇਹਦੇ ਫਾਇਰ ਵੱਜਿਆ, ਜਿਹਦੇ ਨਾਲ ਇਹਦੀ ਮੌਤ ਹੋ ਗਈ ਆ। ਇੱਕ ਉੱਥੇ ਬੱਚੇ ਦੇ ਵੀ ਜਿਹੜਾ ਪੱਟ ਦੇ ਵਿੱਚ ਫਾਇਰ ਵੱਜਿਆ।
ਟੋਟਲ ਕਿੰਨੇ ਜਣੇ ਇੰਜਰਡ ਆ, ਕਿੰਨੀ ਡੈਥ ਹੈ ਜੀ?
ਇਹ ਇੱਕ ਦੀ ਮੌਤ ਹੋਈ ਆ, ਦੋ ਇੰਜਰਡ ਹੋਏ ਆ ਇਹਦੇ ਵਿੱਚ।
ਸਰ, ਜਿਹੜਾ ਬੱਚਾ ਸੀਗਾ ਜੀ, ਉਹ ਕਿਵੇਂ ਸੀਗਾ ਜੀ ਮਤਲਬ?
ਉਹ ਉੱਥੇ ਡੈਰੀ ਤੇ ਸੀਗਾ, ਉਹਨੇ ਦੱਸਣ ਮੁਤਾਬਕ ਉੱਥੇ ਉਹਦੇ ਪੱਟ ਤੇ ਉੱਥੇ ਵੱਜ ਗਿਆ, ਉਹ ਵੀ ਦੁੱਧ ਲੈਣ ਆਇਆ।
ਬੱਚੇ ਨੇ ਦੱਸਿਆ ਕਿ ਤਿੰਨ ਬੰਦੇ ਸੀਗੇ ਜੀ, ਪਰ ਜਿਹੜਾ ਸਲੂਨ ਮਾਲਕ ਸੀਗਾ ਉਹ ਕਹਿੰਦਾ ਦੋ ਬੰਦੇ ਸੀਗੇ ਜੀ।
ਹਾਂ, ਤਿੰਨ। ਨਹੀਂ, ਇੱਥੇ ਤਿੰਨ ਬੰਦੇ ਸੀਗੇ ਜਿਹੜੇ ਇੱਥੇ ਆਏ ਆ, ਉਹ ਬਾਕੀ ਅਸੀਂ ਸਾਰੇ ਵੈਰੀਫਾਈ ਕਰ ਰਹੇ ਹਾਂ।
ਪੁਲਿਸ ਵੱਲੋਂ ਅਗਲੀ ਕੀ ਤਫਤੀਸ਼ ਕੀਤੀ?
ਅਗਲੇ ਮੁਕੱਦਮਾ ਦਰਜ ਕਰਕੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਊ।
ਦੱਸ ਦਈਏ ਕਿ ਮੰਗਤ ਰਾਏ ਮੰਗਾ ਸ਼ਿਵ ਸੈਨਾ ਸਿੰਦੇ ਦਾ ਮੋਗਾ ਜ਼ਿਲ੍ਹਾ ਪ੍ਰਧਾਨ ਸੀ ਤੇ ਲੰਮੇ ਸਮੇਂ ਤੋਂ ਹਿੰਦੂ ਜਥੇਬੰਦੀਆਂ ਦੇ ਨਾਲ ਜੁੜਿਆ ਹੋਇਆ ਸੀ। ਉਸ ਦੇ ਕਤਲ ਤੋਂ ਬਾਅਦ ਹਿੰਦੂ ਸੰਗਠਨਾਂ ਦਾ ਗੁੱਸਾ ਵੀ ਵਧਿਆ ਹੋਇਆ ਤੇ ਉਹਨਾਂ ਨੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨ ਦੀ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।